ਠੀਕ ਹੈ ਜੀ।
ਠੀਕ ਹੈ ਜੀ। ਛਤਰੀ ਪਹਿਲਾਂ ਬਾਈ ਨੇ ਕਹਿੰਦੇ ਸਾਡੇ ਪੁਰਾਣੇ ਟਰੈਕਟਰ ਦੀ ਖੋਲ ਕੇ ਦੇ ਦਿਓ, ਪੁਰਾਣੇ ਟਰੈਕਟਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਐਤਵਾਰ ਦਾ ਦਿਨ ਹੈ ਤੇ ਬਾਈ ਇਹਨਾਂ ਨੇ ਦੋ ਤਿੰਨ ਟਰੈਕਟਰ ਦੇਣੇ ਤੇ ਅੱਜ, ਤਾਂ ਕਰਕੇ ਅੱਜ ਆਇਆ ਹੋਇਆ ਮੈਂ ਤਾਂ। ਬਸ ਇਸ ਏਜੰਸੀ ਬੰਦ ਰੱਖੀ ਵੀ ਆ, ਅਮਨ ਬਾਈ ਲੈ ਆਇਆ, ਕਹਿੰਦਾ ਬਾਈ ਚੱਲ ਚੱਲੀਏ ਯਾਰ, ਵੀ ਘਰੇ ਵੀ ਕਿਆ ਕਰਨਾ। ਤੇ 5210 ਲਿਆ ਬਾਈ ਇਹਨਾਂ ਨੇ 5042 ਦੇ ਕੇ, ਯਾਨੀ ਕਿ ਪਹਿਲਾਂ ਵੀ John Deere ਰੱਖਿਆ ਵਾ ਤਾਂ ਹੁਣ ਦੁਬਾਰਾ ਫੇਰ John Deere tractor ਲਿਆ। ਠੀਕ ਹੈ ਜੀ। ਬਾਕੀ ਟਰੈਕਟਰ ਬਾਰੇ ਤਾਂ ਆਪਾਂ ਨੇ ਦੱਸਿਆ ਬਾਈ, ਬਹੁਤ ਸਾਰੀ ਵੀਡੀਓ ਬਣਾਈਆਂ ਹੋਈਆਂ ਬਾਈ। ਠੀਕ ਹੈ ਜੀ। ਜਾਣੀ ਕਿ John Deere ਦਾ ਹੁਣ ਸਭ ਤੋਂ ਟ੍ਰੈਂਡਿੰਗ ਵਿੱਚ ਮਾਡਲ ਇਹੀ ਚੱਲ ਰਿਹਾ ਬਾਈ। ਠੀਕ ਹੈ ਜੀ। ਤੇ ਜ਼ਿਆਦਾਤਰ 50 ਬੱਸ ਵੀ ਜਾਂ ਹੱਦ 50 50 ਡੀ ਜਾਂ 50 5210, ਇਹ ਦੋ ਹੀ ਟਰੈਕਟਰ ਵੱਧ ਵਿਕ ਰਹੇ ਨੇ ਫਿਲਹਾਲ। ਅੰਕਲ ਜੀ ਨੂੰ ਮਿਲਾਉਂਦੇ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਐਤਵਾਰ ਨੂੰ ਚੋਰੀ ਚੋਰੀ ਟਰੈਕਟਰ ਦੇਈ ਜਾਂਦੇ ਜੀ ਸਾਤੇ।
ਉਹ ਭਾਈ ਡਰ ਲੱਗਦਾ ਆਂਡੀਆਂ ਗੁਆਂਢੀਆਂ ਤੋਂ।
ਅੱਛਾ ਜੀ, ਠੀਕ ਹੈ ਜੀ। ਅੱਜ ਫਿਰ ਤਿੰਨ ਟਰੈਕਟਰ ਦੇ ਦਿੱਤੇ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਤਿੰਨੇ 52 10।
ਤਿੰਨੇ 52 ਦਾ।
ਠੀਕ ਹੈ ਜੀ। ਤੇ ਆਹ ਟਰੈਕਟਰ ਆਪਣਾ ਨੂਰਪੁਰ ਚੱਲਿਆ ਨਾ ਜੀ?
ਤੇ ਹਾਂ, ਨੂਰਪੁਰ ਬੇਦੀ 'ਚ ਗਏ ਨੇ, ਬਹੁਤ ਵਧੀਆ ਰਿਸਪੌਂਸ ਦਿੱਤਾ ਵੀਰ ਉਹਨਾਂ ਨੇ, ਬਹੁਤ ਵਧੀਆ ਆਪਣੇ ਸੁਣੀ ਆ।
ਠੀਕ ਹੈ। ਠੀਕ ਹੈ ਜੀ।
ਹਾਂ, ਸਮਝੀ ਆ। ਪਹਿਲਾਂ ਵੀ ਇਹਨਾਂ ਕੋਲ John Deere ਸੀਗਾ।
ਠੀਕ ਹੈ ਜੀ। ਵੈਸੇ ਉੱਦਾਂ ਆਪਣੇ ਇਸ ਮਹੀਨੇ ਮੋਰਿੰਡੇ ਤੋਂ ਵਧੀਆ ਵਿਕੇ ਟਰੈਕਟਰ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤਕਰੀਬਨ ਆਪਣੇ 15 ਦੇ ਕਰੀਬ ਟਰੈਕਟਰ ਹੋ ਚੁੱਕੇ ਨੇ ਹੁਣ ਤੱਕ।
ਇਸ ਮਹੀਨੇ ਦਾ ਜੀ?
ਨਹੀਂ।
ਠੀਕ ਹੈ, ਠੀਕ ਹੈ। ਇੱਕ ਗੱਲ ਹੈਗੀ ਅੰਕਲ ਜੀ, ਮੈਂ ਵੀ ਦੇਖ ਰਿਹਾ ਮਤਲਬ ਕਿ John Deere ਦਾ ਕਸਟਮਰ ਪੱਕਾ ਹੈ।
ਪੱਕਾ ਜੀ, ਪੱਕਾ।
ਹੈ ਨਾ ਜੀ? ਜਿਹਨੇ John Deere ਲੈਣਾ ਉਹ ਨਾ ਸੋਨਾਲੀਕਾ 'ਚ ਜਾਂਦਾ ਨਾ ਸਵਰਾਜ 'ਚ ਜਾਂਦਾ, ਉਹ ਆ ਕੇ ਸਿੱਧਾ John Deere 'ਤੇ ਖੜਦਾ ਜੀ।
ਹਾਂਜੀ। ਬਾਕੀ ਰੋਪੜ ਏਰੀਆ ਨੇ ਵਧੀਆ ਆਪਾਂ ਨੂੰ ਸਹਿਯੋਗ ਦੇ ਰਹੇ ਨੇ।
ਠੀਕ ਹੈ ਜੀ।
ਆਪਾਂ ਵਧੀਆ ਹੋਰ ਵੀ ਇੱਥੇ ਨਾ ਆਪਣੇ ਗਾਹਕਾਂ ਵਾਸਤੇ ਹੋਰ ਵੀ ਵਧੀਆ ਕਰਾਂਗੇ।
ਠੀਕ ਹੈ ਜੀ। ਇਹ ਬਾਈ ਇਹਨਾਂ ਨੇ ਪਹਿਲਾਂ ਵੀ John Deere ਰੱਖਿਆ ਬਾਈ?
ਹਾਂ, 50 42 ਕੱਟਿਆ ਵੀਰੇ।
50 42 ਵਿੱਚ ਕੱਟਿਆ, ਉਹ ਵੀ ਆਪਾਂ ਦਿਖਾਉਂਗੇ ਬਾਈ ਬਲੌਗ 'ਚ, ਤੁਹਾਨੂੰ ਦੱਸਿਆ ਪਹਿਲਾਂ। ਠੀਕ ਹੈ ਜੀ। ਉਹਦਾ ਮੈਂ ਰੇਟ ਰੂਟ ਤੁਹਾਨੂੰ ਦੱਸ ਦੂੰਗਾ ਬਾਈ ਸਾਰਾ ਕੁਛ, ਕਿਸੇ ਨੇ ਲੈਣਾ ਹੋਇਆ ਚੱਲਦਾ ਘੱਟ ਰੇਟ ਮਾ, ਪਾਵਰ ਸਟੀਅਰਿੰਗ ਹੈ, ਟਾਇਰ ਟੂਰ ਵੀ ਵਧੀਆ ਨੇ ਬਾਈ। ਠੀਕ ਹੈ ਜੀ। ਤੇ ਉਹ ਵੀ ਦੇਖ ਲਿਓ ਕੋਈ ਹੋਇਆ ਚਾਹਵਾਨ। ਹੋਰ ਸਾਡਾ ਅਮਨ ਵੀਰ, ਹੋਰ ਅਮਨੇ ਬਾਈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਬਾਈ।
ਵਧੀਆ ਬਾਈ।
ਤੇ
ਅੱਜ ਬਾਈ ਟਰੈਕਟਰ ਆਪਾਂ ਨੇ 2 3 5 ਟਰੈਕਟਰ ਦਿੱਤੇ ਅੱਜ।
ਬਾਈ ਤਿੰਨ ਕਿਹਾ ਹੋਇਆ ਪਹਿਲਾਂ ਮੈਂ।
ਤਿੰਨ ਨਵੇਂ, ਦੋ ਪੁਰਾਣੇ, ਇੱਕ ਆਪਣੇ ਆਪ ਹੀ ਚੱਲ ਗਿਆ ਅੱਜ।
ਹਾਂ, ਦੋ ਪੁਰਾਣੇ। ਹਾਂ, ਪੁਰਾਣੇ ਸਾਣੇ ਪੰਜ ਹੋ ਗਏ। ਲਿਆਓ ਬਾਈ ਲਿਆਓ, ਖੜੋ ਹੀ ਖੜੋ। ਲੈ ਜੀ ਲੈ। ਲੋ ਜੀ ਬਾਈ, ਮੁਬਾਰਕਾਂ ਜੀ ਬਹੁਤ ਬਹੁਤ ਟਰੈਕਟਰ ਦੀਆਂ ਜੀ। ਤੇ ਨੂਰਪੁਰ ਬੇਦੀ ਵਾਲਿਆਂ ਦੀ ਬਾਈ ਪਛਾਣ ਲੈ ਦੀ ਹੋਆ ਦੇਖੋ ਸਾਰੇ ਬੰਦਿਆਂ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਬਹੁਤ thank you ਜੀ, ਮੁਬਾਰਕਾਂ ਵੀਰੇ ਤੁਹਾਨੂੰ। ਹੋਰ ਫਿਰ ਚਾਹ ਪਾਣੀ ਸੇਵਾ ਤੁਹਾਡਾ ਚਾਬੀ ਨਹੀਂ ਹੈਗੀ ਨਾ, ਚਾਬੀ ਆ ਦੇ।
ਬਾਕੀ ਬਾਈ ਜਿੱਦਾਂ ਤੁਹਾਨੂੰ ਆਪਾਂ ਨੇ ਦੱਸਿਆ, ਇਹਦੇ ਵਿੱਚ ਵੀ ਕਈ ਦੋ ਤਿੰਨ ਮਾਡਲ ਆਉਂਦੇ ਨੇ। ਇਹ 'ਚ ਰਿਵਰਸ PTO, double PTO ਵਾਲਾ ਜੀ, ਠੀਕ ਹੈ। ਤੇ ਇੱਕ ਹੁਣ ਹੋਰ ਨਵਾਂ ਮਾਡਲ ਆਇਆ ਇਹਦੇ ਵਿੱਚ, ਪਿੱਛੇ ਉਹਨੂੰ ਬਟਨਾਂ ਵਾਲੀ ਲਿਫਟ ਆ ਗਈ ਜੀ, ਠੀਕ ਹੈ। ਇਹਦੇ ਵਿੱਚ ਕੰਪਨੀ ਨੇ ਕਈ ਮਾਡਲ ਲਾਂਚ ਕਰੇ ਹੋਏ ਨੇ ਬਾਈ। ਰੇਟਾਂ ਦਾ ਜ਼ਰੂਰ ਫਰਕ ਹੈ, ਕਿਸੇ ਦਾ 20, 30 ਹਜ਼ਾਰ, 35 ਹਜ਼ਾਰ ਦਾ ਰੇਟ ਦਾ ਸਾਰਿਆਂ ਦਾ ਫਰਕ ਹੈ, ਠੀਕ ਹੈ ਜੀ। ਬਾਕੀ ਤਾਂ ਲਗਭਗ ਇੰਜਣ ਤੇ ਗੇਅਰ ਦਾ ਟਰੈਕਟਰ ਸੇਮ ਹੀ ਹੁੰਦਾ, ਬਸ ਫੰਕਸ਼ਨਾਂ ਦਾ ਹੀ ਫਰਕ ਪਾਇਆ ਹੋਇਆ ਥੋੜ੍ਹਾ ਬਹੁਤਾ। ਗੇਅਰ ਪ੍ਰੋ V1, ਇੱਕ V2 ਆਉਂਦਾ ਜੀ, ਠੀਕ ਆ। ਬਾਕੀ ਕਿਸੇ ਦਾ ਆਹ ਹਿੱਸਾ ਹੁੰਦਾ ਐਡਜਸਟੇਬਲ ਹੁੰਦਾ ਜੀ, ਆਹ ਆਪਣਾ ਸਟੀਅਰਿੰਗ ਵਾਲਾ ਉੱਪਰ ਥੱਲੇ, ਇਹਦਾ ਹਿੱਸਾ ਫਿਕਸ ਹੈ, ਇੱਕ ਦੂਆ ਖੁੱਲ੍ਹੇ ਮੈਂ ਹਿੱਸੇ ਵਾਲਾ ਆਉਂਦਾ ਜੀ। ਯਾਨੀ ਕਿ ਇਹਦੇ ਵਿੱਚ 5210 ਚ ਬਾਈ ਕੰਪਨੀ ਨੇ ਕਈ ਮਾਡਲ ਬਣਾਏ ਹੋਏ ਨੇ, ਠੀਕ ਹੈ ਜੀ। ਤੇ ਰੇਟ ਦਾ ਤੁਹਾਨੂੰ ਦੱਸਿਆ ਵੀ ਰੇਟ ਦਾ ਹਰੇਕ ਮਾਡਲ ਦਾ ਫਰਕ ਹੁੰਦਾ ਹੈ, ਰੇਟ ਫਿਕਸ ਨਹੀਂ ਹੈਗਾ ਸਾਰਿਆਂ ਦਾ, ਅਲੱਗ-ਅਲੱਗ ਰੇਟ ਆ। ਬਾਕੀ ਜਿੱਦਾਂ ਇਹਦੇ ਬੰਪਰ ਬੂੰਪਰ ਨੇ ਬਾਈ, ਬੰਪਰ ਹੁੱਕ ਤੇ ਉਹ ਬਾਈ ਅਲੱਗ, ਇਹ ਮਤਲਬ ਕਿ ਟਰੈਕਟਰ ਕੰਪਨੀ ਵੱਲੋਂ ਨਹੀਂ ਆਉਂਦਾ, ਇਹਦਾ ਅਲੱਗ ਤੋਂ ਐਕਸਟਰਾ ਲਵਾਉਣਾ ਪੈਂਦਾ। ਉੱਦਾਂ ਲਾਉਂਦੇ ਏਜੰਸੀ ਵਾਲੇ ਨੇ, ਪਰ ਐਕਸਟਰਾ ਐਡ ਹੁੰਦਾ ਇਹਦਾ ਵਿੱਚ, ਠੀਕ ਹੈ ਜੀ। ਜਿੱਦਾਂ ਹੋਰ ਸਾਡੇ ਟਰੈਕਟਰ ਦੇ ਇੰਡੋ ਫਾਰਮ ਉਹ ਸਾਰਾ ਕੁਝ ਵਿੱਚ ਆਉਂਦਾ, ਇਹਦਾ ਥੋੜ੍ਹਾ ਜਿਹਾ ਅਲੱਗ ਹੈ ਵਿੱਚ। ਤੇ ਬਾਕੀ ਚਲੋ ਬਾਈ ਕੰਪਨੀ ਕੰਪਨੀ ਦਾ ਹਿਸਾਬ ਹੁੰਦਾ ਆਪਣਾ ਹਰੇਕ ਦਾ। ਤੇ ਬਾਕੀ ਇਹਦੇ ਵਿੱਚ ਪਿੱਛੋਂ ਤੁਹਾਨੂੰ ਦਿਖਾ ਦਿੰਦੇ ਬਾਈ, ਡਬਲ ਡਿਸਟਰੀਬਿਊਟਰ ਦੇ ਵਿੱਚ ਆਉਂਦਾ ਜੀ, ਠੀਕ ਹੈ ਜੀ। ਤੇ ਟੌਪ ਲਿੰਕ ਇਹਨੂੰ ਨਾਲ ਆਉਂਦੀ ਹੈ ਜੀ। ਫੱਟੀ ਇਹਦੀ ਬਾਅਦ ਚ ਡੀਲਰ ਆਪਣੇ ਕੋਲੋਂ ਲਾ ਕੇ ਦਿੰਦਾ, ਫੱਟੀ ਯਾਨੀ ਕਿ ਇਹਦੀ ਨਾਲ ਨਹੀਂ ਐਡ ਆਉਂਦੀ ਹੁੰਦੀ, ਫੱਟੀ ਇਹਦੀ ਅਲੱਗ ਤੋਂ ਆਉਂਦੀ ਆ ਬਾਅਦ ਚ। ਲਓ ਜੀ ਬਾਈ, ਇਹਨਾਂ ਨੇ ਜਾਣਾ ਆ ਕੁਰਾਲੀ ਧੀਮਾਨ ਵਾਲੇ ਬਾਈਆਂ ਕੋਲ, ਉੱਥੋਂ ਜਾ ਕੇ ਛਤਰੀ ਲਵਾਉਣੀ ਆ, ਫੇਰ ਜਾਣਾ ਬਾਈ ਇਹਨਾਂ ਨੇ ਘਰ ਨੂੰ। ਛਤਰੀ ਪਹਿਲਾਂ ਬਾਈ ਨੇ ਕਹਿੰਦੇ ਸਾਡੇ ਪੁਰਾਣੇ ਟਰੈਕਟਰ ਦੀ ਖੋਲ੍ਹ ਕੇ ਦੇ ਦਿਓ, ਪੁਰਾਣੇ ਟਰੈਕਟਰ ਦੀ ਛਤਰੀ ਫਿੱਟ ਨਹੀਂ ਆਈ। ਹੁਣ ਇਹਨਾਂ ਨੇ ਨਵੇਂ ਟਰੈਕਟਰ ਦੀ ਛਤਰੀ ਐਡ ਕਰਾਈ ਆ ਬਾਈ ਵਿੱਚ। ਲਓ ਜੀ। ਤੇ ਲੋ ਜੀ ਬਾਈ, ਪਹੁੰਚ ਗਏ ਘਰੇ ਜੀ ਅੱਜ। ਤੇ ਆਪਣੀ ਪਨੀਰੀ ਵੀ ਬਾਈ ਲਗਭਗ ਤਿਆਰ ਹੋ ਗਈ। ਅੱਜ ਆਪਣੀ ਪਨੀਰੀ ਹੋ ਗਈ ਜੀ 22-23 ਦਿਨ ਦੀ ਹੋ ਗਈ, 23 ਦਿਨ ਦੀ ਪਨੀਰੀ ਹੋ ਗਈ। 4 ਜਾਂ 5 ਤਰੀਕ ਨੂੰ ਲਾ ਦੇਣੇ ਆਪਾਂ ਨੇ, ਠੀਕ ਹੈ। ਆਪਾਂ ਨੇ ਆਹੀ ਬਸ 1.5 ਕੁ ਕਿੱਲਾ ਥਾਂ ਲਾਉਣਾ ਥੋੜ੍ਹਾ ਜਿਹਾ, ਉਹ ਘਰ ਦੇ ਪਿੱਛੇ ਜਗ੍ਹਾ ਹੈ, ਇੱਧਰ ਨਾਲ ਵਾਲੇ ਗੁਆਂਢੀ ਨੇ ਸਾਡੇ ਨੇ ਲਾਤੀ ਅੱਜ। ਲਗਭਗ ਬਾਈ 60-65% ਲਵਾਈ ਸਾਡੇ ਏਰੀਏ 'ਚ ਨਿਬੜ ਗਈ। ਬਾਕੀ ਹੁਣ 26 ਕਈਆਂ ਨੇ ਸਾਡੇ ਬਾਈ 20 ਤਰੀਕ ਨੂੰ ਲਾ, 15 ਤਰੀਕ ਨੂੰ 26 ਦੀ ਲਵਾਈ ਸ਼ੁਰੂ ਕਰਤੀ ਸੀਗੀ, ਠੀਕ ਹੈ ਜੀ। ਬਾਕੀ 26 ਦੀ ਪਨੀਰੀ ਬਾਈ ਵੀ ਬਾਈ ਖੜ੍ਹੀ ਹੈ, ਜੇ ਕਿਸੇ ਨੇ ਲੈਣੀ ਹੋਵੇ 2-3 ਕਿੱਲਿਆਂ ਦੀ ਤਾਂ ਮਿਲ ਵੀ ਜਾਊਗੀ। ਜਮੀ ਨਰਮ ਪਨੀਰੀ ਹੈ, ਬਹੁਤ ਵਧੀਆ ਕੰਮ ਦੀ। ਤੇ ਖੇਤ ਬਾਈ ਵਾਹੇ ਪਏ ਆ, ਬਸ ਆਪਾਂ ਨੇ ਸੁਹਾਗਾ ਹੀ ਮਾਰ ਦੇਣਾ ਇੱਦਾਂ ਹੀ। ਆਪਾਂ ਹਜੇ ਮੀਂਹ ਦੀ ਵੇਟ ਵਿੱਚ ਆ, ਜੇ ਮੀਂਹ ਪੈ ਜਾਵੇ ਤਾਂ ਸਭ ਤੋਂ ਵਧੀਆ ਬਾਈ। ਕਾਹਨੂੰ ਮੋਟਰ ਚਲਾਉਣੀ ਹੈ, ਵੈਸੇ ਪਾਣੀ ਉਰੇ ਆਪਣਾ ਹੈ ਵੀ ਨਹੀਂ, ਮੋਟਰ ਗੁਆਂਢੀਆਂ ਦੀ, ਉਹਨਾਂ ਦੀ ਮੋਟਰ ਨਾਲੇ ਕੰਮ ਚੱਲ ਜਾਂਦਾ ਆਪਣਾ, ਠੀਕ ਹੈ ਜੀ। ਬਾਕੀ ਕੱਖ ਬਾਈ ਆਹ ਥੋੜ੍ਹਾ ਜਿਹਾ ਹੋਇਆ ਵਾ, ਬਾਕੀ ਤਾਂ ਪਨੀਰੀ ਠੀਕ ਆ ਲਗਭਗ ਸਾਰੀ ਉਹ।
ਬਾਕੀ ਪਿਛਲੀ ਵਾਰ ਵੀ ਆਪਾਂ ਨੇ 6-7 ਤਰੀਕ ਨੂੰ ਲਾਈ ਤੀ ਬਾਈ ਆਹੀ 26, ਉਹ ਬਹੁਤ ਵਧੀਆ ਰਿਜ਼ਲਟ ਰਿਹਾ। ਕਈ ਵੀਰ ਗੇਤੀ ਵੀ ਲਾਉਂਦੇ ਆ, ਪਰ ਆਪਾਂ ਲੇਟ ਹੀ ਲਾਉਂਦੇ ਆ ਬਾਈ। ਪਿਛਲੀ ਵਾਰ ਵੀ 6-7 ਦੀ ਉਹਨਾਂ ਵਧੀਆ ਨਿਕਲੀ ਆ, ਤਾਂ 30 ਕੁਇੰਟਲ ਦਾ ਝਾੜ ਰਿਹਾ ਆਪਣੇ। ਠੀਕ ਹੈ, ਉੱਧਰ ਤਾਂ ਆਪਾਂ ਨੇ ਗੰਨਾ ਹੀ ਲਾਇਆ ਵਾ ਸਾਰੇ 'ਚ। ਬਾਕੀ ਬਾਈ ਪਨੀਰੀ ਦਾ ਕਿਸੇ ਨੂੰ ਹੋਈ ਲੋੜ ਤਾਂ ਦੱਸ ਦਿਓ ਬਾਈ, 5-4 ਦਿਨ ਦੇ ਵਿੱਚ ਵਿੱਚ 2, 2.5, 3 ਕਿੱਲੇ ਸਾਡੇ ਲੋਕਲ ਕਿਸੇ ਨੂੰ ਤਾਂ ਆਪਾਂ ਦੇ ਦਾਂਗੇ ਪਨੀਰੀ, ਆਪਣੇ ਕੋਲ ਵਾਧੂ ਹੈਗੀ ਹੈ। ਤੇ ਬਾਕੀ ਬਾਈ ਟਰੈਕਟਰ ਕੋਈ ਹੋਰ ਆਪਣੇ ਕੋਲ ਪੁਰਾਣਾ ਜਿਹੜੇ ਖੜ੍ਹੇ ਆ ਸਟਾਕ 'ਚ, ਤੁਹਾਨੂੰ ਬਣਾ ਕੇ ਵੀਡੀਓ ਪਾਈ ਹੋਈ, ਉਹੀ ਟਰੈਕਟਰ ਨੇ। ਜੇ ਕੋਈ ਹੋਰ ਨਵਾਂ ਟਰੈਕਟਰ ਆਊਗਾ ਤਾਂ ਆਪਾਂ ਜਲਦੀ ਦੱਸਾਂਗੇ। ਬਾਕੀ ਹੁਣ ਕਈ ਵੀਰਾਂ ਦੇ ਟਰੈਕਟਰ ਦੇਣ ਵਾਸਤੇ ਬਹੁਤ ਫੋਨ ਆਉਂਦੇ ਆ ਵੀ ਅਸੀਂ ਵੇਚਣਾ ਬਾਈ ਟਰੈਕਟਰ, ਤੇ ਇੱਕ ਦੋ ਟਰੈਕਟਰ ਅਸੀਂ ਦੇਖ ਕੇ ਵੀ ਆਏ ਜਾ ਕੇ ਬਾਈ। ਠੀਕ ਹੈ ਜੀ, ਕਿਉਂਕਿ ਹੁਣ ਬਾਈ ਕੰਮ ਕਾਰ ਨਿਬੜ ਕੇ ਉਹਦੇ ਬਾਅਦ 'ਚ ਕਈ ਜ਼ਿਮੀਂਦਾਰਾਂ ਨੇ ਇੱਦਾਂ ਟਰੈਕਟਰ ਹੁਣ ਕਾਫੀ ਸੇਲ ਕਰਨੇ ਹੁੰਦੇ ਆ ਸੀਜ਼ਨ ਤੋਂ ਬਾਅਦ। ਤੇ ਬਾਕੀ ਜੇ ਕੋਈ ਹੋਰ ਵੀ ਮੇਰੇ ਵੀਰ ਭਰਾ ਨੇ ਕਿਸੇ ਨੇ ਵੀ ਸੇਲ ਕਰਨਾ ਹੋਵੇ ਤਾਂ ਜ਼ਰੂਰ ਦੱਸਿਆ ਕਰੋ ਜੀ। ਤੇ ਟਰੈਕਟਰ ਦੀਆਂ ਫੋਟੋ ਵੀਡੀਓ ਰੇਟ ਨਾਲ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਜੀ। ਠੀਕ ਹੈ ਜੀ, ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।